ਐਵੇਂ ਕਮਲੀਆਂ ਬੋਲਦੀ ਅੰਮ੍ਰਿਤ ਬਾਣੀ ਸਤਿਗੁਰ ਦੀ ਮਿੱਠੇ ਬੋਲ ਬੋਲਦੀ। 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 ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਆਪ ਜੀ ਦੇ ਲਾਡਲੇ ਸੰਗਤਾਂ ਵੱਲੋਂ ਆਪ ਜੀ ਦੇ ਗੁਰੂ ਘਰ ਵਾਸਤੇ ਬਹੁਤ ਸਾਰੀ ਮਾਇਆ ਅਰਦਾਸ ਕਰਾਈ ਜਾ ਰਹੀ ਹੈ। ਜਿਨ੍ਹਾਂ ਖਜ਼ਾਨਿਆਂ ਚ ਮਾਇਆ ਉਹ ਖਜ਼ਾਨੇ ਸਦਾ ਭਰਪੂਰ ਰੱਖਣਾ ਅਤੇ ਪਰਿਵਾਰ ਤੇ ਸਦਾ ਮਿਹਰ ਭਰਿਆ ਰੱਖਣਾ ਜੀ। ਜੀ ਅੰਮ੍ਰਿਤ ਬਾਣੀ ਸਤਿਗੁਰ ਦੀ ਮਿੱਠੇ ਬੋਲ ਬੋਲਦੀ। ਅੰਮ੍ਰਿਤ ਬਾਣੀ ਸਤਿਗੁਰ ਦੀ ਮਿੱਠੇ ਬੋਲ ਬੋਲਦੀ। ਅੰਮ੍ਰਿਤ ਬਾਣੀ ਸਤਿਗੁਰ ਦੀ ਮਿੱਠੇ ਬੋਲ ਬੋਲਦੀ। ਅੰਮ੍ਰਿਤ ਬਾਣੀ ਸਤਿਗੁਰ ਦੀ।
ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਹਰ ਸੋ ਹੀਰਾ ਛਾਡ ਕੈ ਕਰੇ ਆਨ ਕੀ ਆਸ, ਤੇ ਘਰ ਦੋਜਕ ਜਾਏਂਗੇ ਸਤ ਬਾਕੀ ਰਵਿਦਾਸ। ਦੁਖੀਆਂ ਕੇ ਦੁੱਖ ਦੂਰ ਕਰ, ਕਸ਼ਟ ਨਿਵਾਰੋ ਆਪ। ਸਦਾ ਸਹਾਈ ਪ੍ਰਭੂ ਹੈ, ਕਰੇ ਜੋ ਉਸ ਕਾ ਜਾਪ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਅਪਾਰ ਕਿਰਪਾ ਹੈ, ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਰੋਜ਼ ਗੁਰੂ ਘਰ ਤੋਂ ਪ੍ਰਭਾਤ ਫੇਰੀ ਜੋ ਸਤਿਗੁਰੂ ਦੇ ਗੁਣ ਗਾਉਂਦੇ ਹੋਏ ਸਮੂਹ ਨਗਰ ਦੀ ਪਰਿਕਰਮਾ ਕਰਦੀ ਹੈ।
ਸਤਿਗੁਰੂ ਜੀ ਬਾਣੀ ਦੇ ਵਿੱਚ ਲਿਖਦੇ ਨੇ ਕਿ ਮੁਖ ਪਵਿੱਤਰ ਹੋਤ ਹੈ, ਗੁਣ ਗਾਵਤ ਦੀਨ ਦਿਆਲ। ਕਿ ਸਾਡਾ ਮੁਖ, ਸਾਡੀ ਰੂਹ ਪਵਿੱਤਰ ਹੋ ਜਾਂਦੀ ਹੈ ਜਦੋਂ ਅਸੀਂ ਉਸ ਪਰਮਾਤਮਾ ਦੇ ਗੁਣ ਗਾਉਂਦੇ ਹਾਂ। ਗੁਰ ਕੀ ਮੂਰਤ ਮਨ ਵਿਖੇ ਧਰੋ ਸੋ ਹਰਦਮ ਧਿਆਨ, ਨਾਮ ਦਾਨ ਇਸ਼ਨਾਨ ਕਰ ਦੁਆਰੇ ਪਾਵੇ ਮਾਨ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਜਦੋਂ ਵੀ ਅਸੀਂ ਕੋਈ ਕਾਰਜ ਕਰੀਏ, ਘਰ ਦੇ ਵਿੱਚ ਚਾਹੇ ਕਿਸੇ ਬੱਚੇ ਦਾ ਜਨਮ ਦਿਨ ਹੋਵੇ, ਖੁਸ਼ੀ ਹੋਵੇ, ਗਮੀ ਹੋਵੇ, ਦੁੱਖ ਆਵੇ, ਸੁੱਖ ਆਵੇ, ਅਸੀਂ ਆਪਣੇ ਸਤਿਗੁਰ ਪਰਮਾਤਮਾ ਦੀ ਮੂਰਤ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲਈਏ। ਔਰ ਜਦੋਂ ਅਸੀਂ ਆਪਣੇ ਗੁਰੂ ਦੀ ਮੂਰਤ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲੈਂਦੇ ਹਾਂ ਤਾਂ ਫਿਰ ਦੁੱਖ ਸਾਡੇ ਕੋਲ ਨਹੀਂ ਆਉਂਦੇ। ਭਾਵ ਰਵਿਦਾਸ ਸੋਈ ਸਾਧੂ ਭਲੋ, ਜੋ ਰਹੇ ਸਦਾ ਨਿਰਵੈਰ, ਸੁਖਦਾਈ ਸਭ ਗਏ ਸਭਨਾ ਮੰਗੇ ਖੈਰ। ਜਿਹੜਾ ਪਰਮਾਤਮਾ ਨੂੰ ਮੰਨਣ ਵਾਲਾ ਹੁੰਦਾ ਹੈ, ਉਹ ਹਮੇਸ਼ਾ ਸਭਨਾਂ ਦੇ ਭਲੇ ਦੀ ਅਰਦਾਸ ਕਰਦਾ ਹੈ। ਉਹਨੂੰ ਆਪ ਨੂੰ ਭਾਵੇਂ ਜਿੰਨਾ ਮਰਜ਼ੀ ਕੋਈ ਦੁੱਖ ਆ ਜਾਵੇ, ਕੋਈ ਸੁੱਖ ਆ ਜਾਵੇ, ਉਹ ਇੱਕੋ ਹੀ ਸਮਾਨ ਉਹਨੂੰ ਸਮਝਦਾ ਹੈ। ਜਿਵੇਂ ਦਿਨ ਚੜ੍ਹਦਾ ਹੈ, ਦਿਨ ਬੀਤ ਜਾਂਦਾ ਹੈ, ਰਾਤ ਸ਼ੁਰੂ ਹੁੰਦੀ ਔਰ ਰਾਤ ਬੀਤ ਜਾਂਦੀ ਹੈ। ਇਹ ਉਸ ਪਰਮਾਤਮਾ ਦੀ ਪ੍ਰਕਿਰਿਆ ਹੈ ਜੋ ਚੱਲਦੀ ਨਿਰੰਤਰ ਚੱਲਦੀ ਰਹਿੰਦੀ ਹੈ। ਇਹਦੇ ਵਿੱਚ ਕੋਈ ਰੋਕ ਟੋਕ ਕਰ ਨਹੀਂ ਸਕਦਾ। ਕੋਈ ਆਖੇ ਮੈਂ ਸਮੇਂ ਨੂੰ ਰੋਕ ਦੇਵਾਂਗਾ, ਕੋਈ ਆਖੇ ਮੈਂ ਦਿਨ ਨੂੰ ਰੋਕ ਦੇਵਾਂਗਾ ਚੱਲਣ ਤੋਂ, ਜਾਂ ਕੋਈ ਆਖੇ ਜਿਹੜਾ ਪਿਛਲਾ ਸਮਾਂ ਹੈ ਜੋ ਬੀਤ ਚੁੱਕਾ ਹੈ ਵੀ ਮੈਂ ਉਹ ਵਾਪਸ ਲੈ ਆਵਾਂਗਾ, ਉਹ ਵੀ ਕਦੇ ਹੋ ਨਹੀਂ ਸਕਦਾ। ਸਤਿਗੁਰੂ ਜੀ ਕਹਿੰਦੇ ਵੀ ਇਸੇ ਤਰ੍ਹਾਂ ਸੁੱਖ ਵੀ ਆਉਂਦਾ ਜ਼ਿੰਦਗੀ 'ਚ, ਦੁੱਖ ਵੀ ਆਉਂਦਾ। ਕਿਉਂਕਿ ਜਦੋਂ ਆਪਾਂ ਦੇਖਦੇ ਨਾ ਧੁੱਪਾਂ, ਸਾਨੂੰ ਸਿਆਲਾਂ ਨੂੰ ਧੁੱਪ ਚੰਗੀ ਬਹੁਤ ਲੱਗਦੀ ਹੈ ਵੀ ਧੁੱਪ ਨਿਕਲੇ ਤਾਂ ਅਸੀਂ ਧੁੱਪੇ ਬੈਠੀਏ ਤੇ ਉਹਦਾ ਆਨੰਦ ਮਾਣੀਏ। ਪਰ ਜਦੋਂ ਗਰਮੀਆਂ ਆਉਂਦੀਆਂ ਤੇ ਉਹੀ ਧੁੱਪ ਸਾਨੂੰ ਚੁੱਭਦੀ ਹੈ, ਸਾਨੂੰ ਗਰਮੀ ਲੱਗਦੀ ਹੈ।
ਜਦੋਂ ਸਿਆਲ ਆਉਂਦੇ ਆ, ਆਪਾਂ ਧੁੱਪੇ ਬੈਠ ਕੇ ਜਿਹੜੀ ਸਾਨੂੰ ਸਰਦੀ ਲੱਗਦੀ ਉਹਨੂੰ ਦੂਰ ਕਰਦੇ ਹਾਂ। ਤੇ ਸਤਿਗੁਰ ਜੀ ਬਖਸ਼ਿਸ਼ ਕਰਦੇ, ਸੁੱਖ ਔਰ ਦੁੱਖ ਜ਼ਿੰਦਗੀ ਦੇ ਦੋ ਪਹਿਲੂ ਹੈ ਜਿਹੜੇ ਆਉਂਦੇ ਔਰ ਜਾਂਦੇ ਰਹਿੰਦੇ, ਕਿਉਂਕਿ ਸੁੱਖ ਦਾ ਉਸੇ ਵੇਲੇ ਪਤਾ ਲੱਗਦਾ ਜਦੋਂ ਦੁੱਖ ਸਾਨੂੰ ਕੋਈ ਪਿਆ ਹੋਵੇ, ਤੇ ਦੁੱਖ ਦਾ ਉਸ ਵੇਲੇ ਪਤਾ ਲੱਗਦਾ ਜਦੋਂ ਅਸੀਂ ਸੁੱਖ ਭੋਗਿਆ ਹੋਵੇ। ਗੁਰ ਕੀ ਮੂਰਤ ਮਨ ਵਿਖੇ ਧਰੋ ਹਰਦਮ ਧਿਆਨ, ਨਾਮ ਦਾਨ ਇਸ਼ਨਾਨ ਕਰ ਦੁਆਰੇ ਪਾਵੇ ਮਾਨ। ਇੱਕ ਹੁੰਦਾ ਸਰੀਰ ਦਾ ਇਸ਼ਨਾਨ ਕਰਾਉਣਾ ਕਿ ਪਾਣੀ ਦੇ ਨਾਲ ਇਸ਼ਨਾਨ ਕਰ ਲਿਆ, ਇੱਕ ਹੁੰਦਾ ਰੂਹ ਦਾ ਇਸ਼ਨਾਨ ਕਰਾਉਣਾ ਕਿ ਨਾਮ ਦਾਨ, ਗੁਰੂ ਤੋਂ ਸ਼ਬਦ ਲੈ ਕੇ ਉਹਦਾ ਸਿਮਰਨ ਕਰਨਾ। ਜਦੋਂ ਸਿਮਰਨ ਕਰਦੇ ਹਾਂ ਫਿਰ ਸਤਿਗੁਰੂ ਜੀ ਕਹਿੰਦੇ ਤੁਹਾਡਾ ਇਹੋ ਜਿਹਾ ਸਮਾਂ ਆਉਂਦਾ ਹੈ ਕਿ ਤੁਹਾਡਾ ਹਰ ਜਗ੍ਹਾ ਮਾਣ ਸਨਮਾਨ ਹੁੰਦਾ ਹੈ। ਗੁਰੂ ਦੇ ਦਰਬਾਰ ਦੇ ਵਿੱਚ ਵੀ ਤੁਹਾਡਾ ਮਾਣ ਸਨਮਾਨ ਵੱਧਦਾ ਜਾਂਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜਦੋਂ ਵੀ ਅਸੀਂ ਕੋਈ ਕਾਰਜ ਕਰੀਏ ਤੇ ਸਤਿਗੁਰ ਪਰਮਾਤਮਾ ਦੇ ਨਾਮ ਦਾ ਓਟ ਆਸਰਾ ਲੈ ਕੇ ਕਾਰਜ ਕਰੀਏ। ਅੱਜ ਬਹੁਤ ਹੀ ਭਾਗਾਂ ਵਾਲਾ ਪਰਿਵਾਰ ਹੈ, ਸਤਿਗੁਰੂ ਜੀ ਦੀ ਅਪਾਰ ਕਿਰਪਾ ਹੋਈ ਹੈ ਜੋ ਗੁਰੂ ਘਰ ਦੇ ਪ੍ਰੀਤਮਾਨ ਸੇਵਾਦਾਰ ਸ਼੍ਰੀ ਸ਼੍ਰੀਮਾਨ ਸ਼੍ਰੀ ਸ਼ਿਵਕਰਨ ਜੀ ਔਰ ਇਹਨਾਂ ਦੇ ਜੀਵਨ ਸਾਥੀ ਬੀਬੀ ਸ਼ਾਂਤੀ ਰਾਣੀ ਜੀ ਔਰ ਇਹਨਾਂ ਦੇ ਸੁਪੁੱਤਰ ਸ਼੍ਰੀ ਪ੍ਰਦੀਪ ਕੁਮਾਰ ਜੀ, ਸ਼੍ਰੀ ਸੰਦੀਪ ਕੁਮਾਰ ਜੀ, ਓਮਾ ਦੇਵੀ ਜੀ ਔਰ ਸੁਨੀਤਾ ਦੇਵੀ ਜੀ, ਸਮੂਹ ਪਰਿਵਾਰ ਵੱਲੋਂ ਸਤਿਗੁਰੂ ਦੀ ਲਾਡਲੀ ਸੰਗਤ ਨੂੰ ਆਪਣੇ ਗ੍ਰਹਿ ਵਿਖੇ ਬੁਲਾ ਕੇ ਸੰਗਤਾਂ ਦੀ ਸੇਵਾ ਕਰ ਰਹੇ ਹਨ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਧਰਮ ਸਾਥ ਸੰਬੰਧ ਜੋ ਕੁਲ ਤਾਰਨ ਕੀ ਚਾਲ, ਕਿ ਜਿਹੜਾ ਜੀਵ ਧਰਮ ਦੇ ਹਿਸਾਬ ਦੇ ਨਾਲ ਚੱਲਦਾ ਹੈ, ਧਰਮ ਦੇ ਅਨੁਸਾਰ ਚੱਲਦਾ, ਉਹ ਆਪਣੀਆਂ ਕੁੱਲਾਂ ਨੂੰ ਵੀ ਤਾਰ ਦਿੰਦਾ ਹੈ। ਜਿਹੋ ਜਿਹੀ ਅਸੀਂ ਰੀਤ ਪਾਵਾਂਗੇ ਉਹੋ ਜਿਹੇ ਸਾਡੇ ਖਿਆਲ ਹੋਣਗੇ, ਸਾਡੇ ਬੱਚਿਆਂ ਦੇ ਖਿਆਲ ਹੋਣਗੇ। ਅਸੀਂ ਆਪਣੇ ਮਾਤਾ ਪਿਤਾ ਦੀ ਸੇਵਾ ਕਰਾਂਗੇ ਤਾਂ ਸਾਡੇ ਬੱਚੇ ਵੀ ਉਹੀ ਕਾਰਜ ਕਰਨਗੇ। ਅਸੀਂ ਆਪਣੇ ਗੁਰੂਆਂ ਦੀ ਸੇਵਾ ਕਰਾਂਗੇ ਤਾਂ ਬੱਚੇ ਵੀ ਉਹੀ ਕਰਨਗੇ।
ਜੇਕਰ ਅਸੀਂ ਨਹੀਂ ਗੁਰੂ ਘਰ ਜਾਣਾ, ਅਸੀਂ ਨਹੀਂ ਗੁਰੂ ਦੀ ਬਾਣੀ ਪੜ੍ਹਨੀ, ਤਾਂ ਬੱਚਿਆਂ ਨੇ ਕਿੱਥੋਂ ਪੜ੍ਹ ਲੈਣੀ ਹੈ? ਏਕ ਘੜੀ ਸਿਮਰਨ ਕਰੋ, ਨਹੀਂ ਲਾਗੈ ਕਲੂ ਕਲੇਸ਼। ਕਿ ਇੱਕ ਘੜੀ ਸਿਮਰਨ ਕਰਨ ਦੇ ਨਾਲ ਘਰ ਦੇ ਵਿੱਚੋਂ ਕਲਾ ਕਲੇਸ਼ ਖਤਮ ਹੋ ਜਾਂਦੀ ਹੈ। ਪਰ ਜੀਵ ਇੱਕ ਘੜੀ, ਇੱਕ ਮਿੰਟ, ਦੋ ਮਿੰਟ ਉਸ ਪਰਮਾਤਮਾ ਦੇ ਨਾਮ ਦੇ ਲਈ ਕੱਢ ਨਹੀਂ ਪਾਉਂਦਾ। ਆਪਣੇ ਆਪ ਨੂੰ ਇੰਨਾ ਕੁ ਕੰਮਾਂ 'ਚ ਵਿਅਸਤ ਕਰ ਚੁੱਕਾ ਹੈ, ਜਿਵੇਂ ਕੋਹਲੂ ਦਾ ਬੈਲ ਹੁੰਦਾ ਨਾ, ਉਹ ਲਗਾਤਾਰ ਚੱਲਦਾ ਰਹਿੰਦਾ ਹੈ ਦਿਨ ਰਾਤ। ਉਹਨੂੰ ਜਦੋਂ ਜੋੜ ਦਿਓ ਨਾ, ਉਹਨੇ ਤੁਰਿਆ ਰਹਿਣਾ ਹੈ। ਉਹਨੂੰ ਜਦੋਂ ਖੋਲਾਂਗੇ ਫੇਰ ਹੀ ਹਟਣਾ ਉਹਨੇ, ਨਹੀਂ ਤਾਂ ਉਹਨੇ ਚੱਲੇ ਹੀ ਜਾਣਾ ਹੈ। ਸਤਿਗੁਰੂ ਜੀ ਕਹਿੰਦੇ ਇਸ ਜੀਵ ਦੀ ਵੀ ਇਹੀ ਹਾਲਤ ਹੈ, ਆਪਣੀ ਸਾਰੀ ਉਮਰ ਇਸੇ ਤਰ੍ਹਾਂ ਬਤੀਤ ਕਰ ਦਿੰਦਾ ਹੈ। ਇਸ ਨੂੰ ਪਤਾ ਹੀ ਨਹੀਂ ਲੱਗਦਾ ਵੀ ਮੇਰਾ ਸਮਾਂ ਕਿਵੇਂ ਬੀਤ ਗਿਆ। ਚੱਲਦਾ ਬਹੁਤ ਹੈ ਪਰ ਪਹੁੰਚਦਾ ਕਿਤੇ ਵੀ ਨਹੀਂ ਹੈ। ਚੱਲਦਾ ਬਹੁਤ ਹੈ ਪਰ ਪਹੁੰਚਦਾ ਕਿਤੇ ਵੀ ਨਹੀਂ ਹੈ। ਅਖੀਰ ਦੇ ਵਿੱਚ ਕਦੇ ਬੱਚੇ ਵੀ ਕਹਿ ਦਿੰਦੇ ਸਾਡੇ ਵਾਸਤੇ ਕੀ ਕੀਤਾ। ਫਿਰ ਉਸ ਵੇਲੇ ਉਹ ਪਛਤਾਉਂਦਾ ਹੈ ਕਿ ਮੈਂ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰ ਲੈਂਦਾ। ਬੀਤੀ ਆਜੂ ਭਜਨ ਕੀਨਾ ਟੇਕ, ਸੇਤ ਪਿਓ ਤਨ ਥਰ ਥਰ ਕੰਪੈ, ਹਰ ਸਿਮਰਨ ਨਹੀਂ ਕੀਨਾ। ਸਤ ਸੰਗਤ ਨਹੀਂ ਗੁਰਪਦ ਸੇਉ, ਪ੍ਰਭ ਕਿਰਤ ਨਹੀਂ ਕੀਨਾ। ਕਿ ਜੀਵ, ਤੇਰੀ ਉਮਰ ਬੀਤ ਗਈ ਹੈ, ਬੀਤਦੀ ਜਾ ਰਹੀ ਹੈ, ਪਰ ਤੂੰ ਪ੍ਰਭੂ ਦਾ, ਪਰਮਾਤਮਾ ਦਾ ਨਾਮ ਸਿਮਰਨ ਕਮਾਈ ਨਹੀਂ ਕੀਤੀ। ਸਰੀਰ ਤੇਰਾ ਥਰ ਥਰ ਕੰਬਣ ਲੱਗ ਪਿਆ ਹੈ। ਹਾਲੇ ਵੀ ਤੂੰ ਬਚਕਾਨੀਆਂ ਕਰਦਾ ਹੈ, ਆਨਾਕਾਨੀ ਕਰਦਾ ਹੈ। ਹਾਲੇ ਵੀ ਤੇਰਾ ਮੋਹ ਮਾਇਆ ਦੇ ਵਿੱਚ ਮਨ ਫਸਿਆ ਹੋਇਆ ਹੈ। ਸੋ ਸਾਰੀਆਂ ਸੰਗਤਾਂ ਵੱਲੋਂ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਔਰ ਪਰਿਵਾਰ ਨੂੰ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅੜਤਾਲੀਵੇਂ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਬਾਦ ਦਿੰਦੇ ਹਾਂ ਔਰ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਸ਼੍ਰੀਮਾਨ ਸ਼੍ਰੀ ਸ਼ਿਵ ਕੁਮਾਰ ਜੀ, ਸ਼ਿਵਕਰਨ ਜੀ, ਇਹਨਾਂ ਦੇ ਸਮੂਹ ਪਰਿਵਾਰ ਤੇ ਸਤਿਗੁਰ ਜੀ ਮਿਹਰ ਭਰਿਆ ਹੱਥ ਬਣਾਈ ਰੱਖੇ। ਸੌ ਗੁਰੂ ਪਿਆਰੀ ਸਾਧ ਸੰਗਤ ਹੁਣ ਆਰਤੀ ਹੋਵੇਗੀ। ਉਪਰੰਤ ਸਾਰੇ ਹੀ ਪਰਿਵਾਰ ਨੂੰ ਬੇਨਤੀ ਹੈ ਕਿ ਅਰਦਾਸ ਵਿੱਚ ਸ਼ਾਮਲ ਹੋਣਾ ਹੈ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ।
ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਅਰਦਾਸ। ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜਖ ਜਾਏਂਗੇ ਸਤ ਪਾਖੇ ਰਵਿਦਾਸ। ਜਪੋ ਜੀ ਸਤਨਾਮ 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 ਸਤਨਾਮ। ਸਭ ਸੰਗਤਾਂ ਇਕੱਠੀਆਂ ਹੋਈਆਂ, ਬਣ ਤੁਮਾਰੇ ਦਾਸ ਸਤਿਗੁਰ ਦਾ ਹੁਕਮ ਹੋਵੇ, ਦਾਸ ਪੜੇ ਅਰਦਾਸ। ਹਰ ਸੋ ਹੀਰਾ ਛੱਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜਖ ਜਾਏਂਗੇ ਸਤ ਪਾਖੇ ਰਵਿਦਾਸ। ਜਪੋ ਜੀ ਸਤਨਾਮ ਸਤਨਾਮ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਛਤਰ ਧਰੇ ਰਹਾਉ। ਜਾ ਕੀ ਛੋਤ ਜਗ ਕੋ ਲਾਗੈ, ਤਾਂ ਪਰ ਤੁਹਿ ਟਰੈ। ਨੀਚੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨ ਡਰੈ। ਨਾਮ ਦੇਵ ਕਬੀਰ ਤਰਲੋਚਨ, ਸਦਨਾ ਸੈਨ ਤਰੇ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ। ਜਪੋ ਜੀ ਸਤਨਾਮ ਸਤਨਾਮ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਰ ਕਾਂਚੀ ਸੀਲਵਰਧਨਪੁਰ ਵਾਰਾਣਸੀ ਬੇਗਮਪੁਰਾ ਹਰਿਦੁਆਰ ਖੁਰਾਲਗੜ੍ਹ derasachkhandballan ਸਤਿਗੁਰੂ ਰਵਿਦਾਸ ਮਹਾਰਾਜ ਗੁਰੂ ਘਰ ਨਵੀਂ ਆਬਾਦੀ ਜੱਲੋਵਾਲ ਸਭੀ ਗੁਰੂ ਧਾਮਾਂ ਦੇ ਦਰਸ਼ਨ ਦਿਦਾਰੇ ਧਿਆਨ ਕਰਕੇ ਜਪੋ ਜੀ ਸਤਨਾਮ ਸਤਨਾਮ। ਹਮ ਸਰ ਦੀਨ ਦਿਆਲ ਨ ਤੁਮ ਸਰ ਅਬ ਪਤਿਰ ਕਿਆ ਕੀਜੈ, ਬਚਨੀ ਤੋਰ ਮੁਰ ਮਨ ਮਾਨੈ ਧਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ ਕਾਰਨ ਕਉਨ ਬੋਲੋ, ਬਹੁਤ ਜਨਮ ਵਿਛੜੇ ਤੇ ਮਾਧੋ ਇਹ ਜਨਮ ਤੁਮਾਰੇ ਲੇਖੈ। ਕਹਿ ਰਵਿਦਾਸ ਅਬ ਲਗ ਜੀਵੋ ਚਿਰ ਪਿਓ ਦਰਸ਼ਨ ਦੇਖੈ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ, ਆਪ ਜੀ ਦੇ ਪਾਵਨ ਪਵਿੱਤਰ ਚਰਨਾਂ 'ਚ ਬੇਨਤੀ ਅਰਦਾਸ, ਆਪ ਜੀ ਦੇ ਅਪਾਰ ਅਪਾਰ ਕਿਰਪਾ ਹੋਈ ਹੈ ਜੋ ਅੱਜ ਆਪ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹਾਂ ਅੱਜ ਦੀ ਪ੍ਰਭਾਤ ਫੇਰੀ ਆਪ ਜੀ ਦੇ ਗੁਰੂ ਘਰ ਦੇ ਪ੍ਰੀਤਮਾਨ ਸੇਵਾਦਾਰ ਸ਼੍ਰੀਮਾਨ ਸ਼੍ਰੀ ਸ਼ਿਵਕਰਨ ਜੀ, ਇਹਨਾਂ ਦੇ ਜੀਵਨ ਸਾਥੀ ਬੀਬੀ ਸ਼ਾਂਤੀ ਰਾਣੀ ਜੀ ਔਰ ਇਹਨਾਂ ਦੇ ਪਿਆਰੇ ਸੁਪੁੱਤਰ ਸ਼੍ਰੀ ਪ੍ਰਦੀਪ ਕੁਮਾਰ ਜੀ, ਸੰਦੀਪ ਕੁਮਾਰ ਜੀ, ਓਮਾ ਦੇਵੀ ਜੀ ਔਰ ਸੁਨੀਤਾ ਦੇਵੀ ਜੀ, ਸਮੂਹ ਪਰਿਵਾਰ ਵੱਲੋਂ ਸਤਿਗੁਰੂ ਜੀ ਆਪ ਜੀ ਦਿੱਤੀਆਂ ਦਾਤਾਂ ਵਿੱਚੋਂ ਨੇਕ ਕਮਾਈ ਲਿਆਣ ਕੇ ਆਪ ਜੀ ਦੀ ਲਾਡਲੀਆਂ ਸੰਗਤਾਂ ਦੀ ਸੇਵਾ ਕਰ ਰਹੀਆਂ ਹਨ। ਆਪ ਜੀ ਦੇ ਨਾਮ ਦਾ ਓਟ ਆਸਰਾ ਲੈ ਕੇ ਆਪ ਜੀ ਦਿੱਤੀਆਂ ਦਾਤਾਂ ਵਿੱਚੋਂ ਬਹੁਤ ਸਾਰੀ ਮਾਇਆ ਆਪ ਜੀ ਦੇ ਚਰਨਾਂ 'ਚ ਹਾਜ਼ਰ ਕੀਤੀ ਗਈ। ਪੰਜ ਸੌ ਰੁਪਏ ਆਪ ਜੀ ਦੇ ਭਵਨਾਂ ਵਾਸਤੇ ਵੀ ਭੇਟ ਕੀਤਾ ਗਿਆ। ਸੰਗਤਾਂ ਵਾਸਤੇ ਚਾਹ ਦੇ ਲੰਗਰ ਤਿਆਰ ਕਰਕੇ ਆਪ ਜੀ ਦੇ ਚਰਨਾਂ 'ਚ ਹਾਜ਼ਰ ਕੀਤੇ ਗਏ। ਹੋਰ ਵੀ ਮੁਹੱਲਾ ਨਿਵਾਸੀਆਂ ਵੱਲੋਂ, ਸੰਗਤਾਂ ਵੱਲੋਂ ਆਪ ਜੀ ਦੇ ਚਰਨਾਂ 'ਚ ਹਾਜ਼ਰੀ ਲਗਵਾਈ ਗਈ। ਸਤਿਗੁਰੂ ਜੀ, ਜੋ ਸੰਗਤ ਆਪ ਜੀ ਦੇ ਦਰ ਤੇ ਆਵੇ, ਆਪਣੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਕੇ ਜਾਵੇ। ਆਈ ਹੋਈ ਸੰਗਤ ਦੀ ਹਾਜ਼ਰੀ ਮਨਜ਼ੂਰ ਕਰਨੀ, ਤਨ ਮਨ ਧਨ ਨਾਲ ਕੀਤੀ ਸੇਵਾ ਕਬੂਲ ਕਰਨੀ। ਜਿਨ੍ਹਾਂ ਖਜ਼ਾਨੇ ਚੋਂ ਮੈਂ ਲੈਣ ਕੇ ਪਰਿਵਾਰ ਵੱਲੋਂ ਸੇਵਾ ਕੀਤੀ, ਖਜ਼ਾਨੇ ਸਦਾ ਭਰੇ ਤੇ ਭਰਪੂਰ ਰੱਖਣੇ, ਨੇਕ ਕਮਾਈ ਬਰਕਤ ਪਾਉਣੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ। ਪਰਿਵਾਰ ਵਿੱਚ ਆਪਸੀ ਪਿਆਰ, ਭਾਈਚਾਰਾ, ਸਤ ਸੰਤੋਖ, ਸਬਰ ਸੰਤੋਖ ਹਮੇਸ਼ਾ ਹਮੇਸ਼ਾ ਸਦਾ ਲਈ ਬਣਾਈ ਰੱਖਣਾ। ਚਾਹ ਦੇ ਲੰਗਰਾਂ ਨੂੰ ਪ੍ਰਸ਼ਾਦ ਨੂੰ ਆਪ ਜੀ ਦੇ ਨਾਮ ਦਾ ਭੋਗ ਲੱਗੇ। ਕਹੇ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹੈ ਭੋਗ ਤਾਰੇ। ਆਪ ਜੀ ਦੇ ਨਾਮ ਦਾ ਭੋਗ ਲੱਗਿਆ, ਪ੍ਰਸ਼ਾਦ ਸਾਧ ਸੰਗਤ ਵਰਤਾਉਣ ਦੇ ਲਾਇਕ ਹੋਵੇ। ਜੋ ਸੰਗਤ ਪ੍ਰਸ਼ਾਦ ਛਕੇ, ਆਪ ਜੀ ਦੇ ਨਾਮ ਸਤਨਾਮ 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 ਜਪੇ। ਸਤਿਗੁਰ ਜੀ, ਆਉਣ ਵਾਲਾ ਸਮਾਂ ਸ਼੍ਰੀਮਾਨ ਸ਼੍ਰੀ ਸ਼ਿਵਕਰਨ ਜੀ ਸ਼ਿਵਕਰਨ ਜੀ ਦੇ ਸਮੂਹ ਪਰਿਵਾਰ ਵਾਸਤੇ, ਨਗਰ ਖੇੜੇ ਦੀਆਂ ਸੰਗਤਾਂ ਵਾਸਤੇ ਸੁੱਖਾਂ ਭਰਿਆ ਵੇ, ਸੁੱਖਾਂ ਭਰਿਆ ਬਤੀਤ ਹੋਵੇ, ਇਹੀ ਅਰਦਾਸ ਆਪ ਜੀ ਦੇ ਚਰਨਾਂ 'ਚ। ਸਤਿਗੁਰ ਜੀ, ਬਾਣੀ ਪੜ੍ਹਦਿਆਂ, ਅਰਦਾਸਾਂ ਬੇਨਤੀਆਂ ਕਰਦਿਆਂ, ਪਰਿਵਾਰ ਵੱਲੋਂ ਸੇਵਾ ਕਰਦਿਆਂ ਇੱਕ ਨਹੀਂ ਅਨੇਕਾਂ ਤਰ੍ਹਾਂ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਆਪਣੇ ਅਣਜਾਣ ਬੱਚੇ ਸਮਝ ਕੇ ਮਾਫ ਕਰਨਾ, ਅੱਗੇ ਤੋਂ ਸਹੀ ਔਰ ਸ਼ੁੱਧ ਬਾਣੀ ਪੜ੍ਹਨ, ਸੇਵਾ ਕਰਨ ਦਾ ਬਲ ਬਖਸ਼ਣਾ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਆਪ ਜੀ ਦੇ ਪਾਵਨ ਪਵਿੱਤਰ ਨਾਮ ਦੇ ਵਿੱਚ ਚੜ੍ਹਦੀ ਕਲਾ, ਘਟਦੀ ਪੀੜਾ ਤੇਰੇ ਭਾਣੇ ਸਰਬੱਤ ਦਾ ਭਲਾ। ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜ਼ਖ ਜਾਏਂਗੇ ਸਤ ਭਾਗੇ ਰਵਿਦਾਸ। ਦੁਖੀਆਂ ਕੇ ਦੁੱਖ ਦੂਰ ਕਰ, ਕਸ਼ਟ ਨਿਵਾਰੋ ਆਪ। ਸਦਾ ਸਹਾਈ ਪ੍ਰਭੂ ਹੈ, ਕਰੇ ਜੋ ਉਸਕਾ ਜਾਪ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸਮੂਹ ਪਰਿਵਾਰ ਨੂੰ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ। ਜੈ ਗੁਰਦੇਵ, ਧੰਨ ਗੁਰਦੇਵ। ਸੋ ਨਿਰਭੈ ਜਗਤ ਰਵਿਦਾਸ ਮਹਾਰਾਜ ਕੀ ਜੈ।